ਦੋਸਤੋ, ਸਤਿ ਸ੍ਰੀ ਅਕਾਲ। ਮੈਂ ਵੀਰਬਲ ਧਾਲੀਵਾਲ, ਪੱਤਰਕਾਰ ਮਾਨਸਾ। ਮਾਨਸਾ ਜ਼ਿਲ੍ਹੇ ਦਾ ਪਿੰਡ ਖੜਕ ਸਿੰਘ ਵਾਲਾ ਹੈ। ਖੜਕ ਸਿੰਘ ਪਿੰਡ, ਇਸ ਜੋ ਮਜ਼ਦੂਰ ਪਰਿਵਾਰ ਹੈ, ਉਹਨਾਂ ਦੇ ਹਾਲਾਤ ਵਿਖਾ ਰਹੇ ਆ ਤੁਹਾਨੂੰ। ਇਹ ਜੋ ਮੁੰਡਾ ਹੈਗਾ, ਵੀਹ ਬਾਈ ਸਾਲ ਦੀ ਉਮਰ ਹੈਗੀ, ਡਾਇਲਸਿਸ ਹੁੰਦੇ ਹੈਗੇ, ਕਿਡਨੀਆਂ ਦੀ ਬਿਮਾਰੀ ਆ ਗਈ। ਇਹ ਪਰਿਵਾਰ ਬੈਠਾ, ਇਹ ਇਹਨਾਂ ਦਾ ਪਿਤਾ ਗਾ ਜੋ ਮਿਹਨਤ ਮਜ਼ਦੂਰੀ ਕਰਦਾ। ਇੱਕ ਇਹਨਾਂ ਦੀ ਭੈਣ ਹੈ ਜੋ ਪਿੱਛੇ ਬੈਠੀ ਹੈ, ਉਹ ਵੀ ਵਿਆਹੁਣ ਯੋਗ ਹੈ, ਤੇ ਇਹਨਾਂ ਦੀ ਮਾਤਾ ਹੈ, ਬਾਕੀ ਰਿਸ਼ਤੇਦਾਰ ਖੜੇ ਨੇ ਪਿੱਛੇ। ਪਰਿਵਾਰ ਨਾਲ ਗੱਲ ਹੋਈ ਸੀ, ਇਹਨਾਂ ਦੇ ਦੱਸਣ ਅਨੁਸਾਰ ਸਾਲ ਕੁ ਪਹਿਲਾਂ ਜਦੋਂ ਪਤਾ ਲੱਗਿਆ ਇਹਨਾਂ ਨੂੰ ਕਿ ਇਸ ਤਰ੍ਹਾਂ ਦੀ ਬਿਮਾਰੀ ਆ ਗਈ, ਉਸੇ ਸਮੇਂ ਇਲਾਜ ਸ਼ੁਰੂ ਕਰਵਾਇਆ। ਇਲਾਜ ਬਠਿੰਡਾ ਏਮਜ ਤੋਂ ਚੱਲ ਰਿਹਾ ਹੈਗਾ, ਬਹੁਤ ਜ਼ਿਆਦਾ ਖਰਚਾ ਹੈਗਾ। ਜਦੋਂ ਦਾਖਲ ਹੁੰਦਾ ਹੈ, ਉਦੋਂ ਬੇਸ਼ੱਕ ਖਰਚਾ ਘੱਟ ਹੁੰਦਾ ਹੈ, ਪਰ ਹਫ਼ਤੇ 'ਚ ਦੋ ਵਾਰ ਡਾਇਲਸਿਸ ਹੁੰਦੇ ਹੈ, ਦੋ ਕੁ ਹਜ਼ਾਰ ਰੁਪਈਆ ਇੱਕ ਵਾਰੀ ਦਾ ਖਰਚਾ ਆ ਜਾਂਦਾ ਹੈ। ਮੰਨ ਲਓ ਵੀ ਇੱਕ ਹਫ਼ਤੇ 'ਚ ਚਾਰ ਹਜ਼ਾਰ ਰੁਪਈਆ ਹੋ ਗਿਆ। ਕਮਾਈ ਦਾ ਕੋਈ ਸਾਧਨ ਨਹੀਂ। ਜੋ ਇਹ ਮੁੰਡੇ ਦੀ ਮਾਤਾ ਹੈ, ਉਹ ਵੀ ਘਰਾਂ 'ਚ ਕੰਮ ਕਰਦੀ ਹੈ, ਕੁੜੀ ਹੈ, ਉਹ ਵੀ ਨਾਲ ਮਿਹਨਤ ਮਜ਼ਦੂਰੀ ਕਰਦੀ ਹੈ, ਇਹਦਾ ਪਿਤਾ ਗਾ, ਇਹ ਵੀ ਮਿਹਨਤ ਮਜ਼ਦੂਰੀ ਕਰਕੇ ਟਾਈਮ ਪਾਸ ਕਰ ਰਹੇ ਹੈ। ਹੁਣ ਪਰਿਵਾਰ ਨੇ ਮੰਗ ਕੀਤੀ ਹੈ ਕਿ ਜਾਂ ਤਾਂ ਪੰਜਾਬ ਸਰਕਾਰ, ਕੋਈ ਸੰਸਥਾ, ਐਨ ਜੀ ਓ ਇਸ ਪਰਿਵਾਰ ਦੀ ਮਦਦ ਕਰੇ, ਕਿਉਂਕਿ ਇਸ ਤੋਂ ਅਗਲਾ ਜੋ ਪ੍ਰੋਸੈਸ ਹੋ ਗਿਆ, ਇਹ ਮੁੰਡੇ ਨੂੰ ਇਹਦਾ ਪਰਿਵਾਰ ਦਾ ਕੋਈ ਵੀ ਮੈਂਬਰ ਕਿਡਨੀ ਦੇਵੇਗਾ, ਉਹ ਬਾਅਦ ਦੀ ਗੱਲ ਹੈ, ਪਰ ਇੱਕ ਵਾਰੀ ਸਟਾਰਟਿੰਗ ਤੇ ਜਿਹੜਾ ਹੈਗਾ ਇਹਨਾਂ ਦਾ, ਇਹ ਮੁੰਡੇ ਨੂੰ ਖੁਰਾਕ, ਦੁੱਧ, ਰਾਸ਼ਨ ਦੀ ਵੀ ਦਿੱਕਤ ਹੈ। ਇਸ ਤੋਂ ਇਲਾਵਾ ਹਫ਼ਤੇ 'ਚ ਦੋ ਵਾਰ ਡਾਇਲਸਿਸ ਹੁੰਦੇ ਆ, ਉਦੋਂ ਚਾਰ ਹਜ਼ਾਰ ਰੁਪਏ ਖਰਚ ਹੁੰਦਾ ਹੈ। ਗੱਲ ਕਰਵਾਵਾਂਗੇ। ਬਾਈ ਜੀ, ਕੀ ਨਾਮ ਹੈਗਾ?
ਸਤਿਗੁਰ ਸਿੰਘ ਹੈ ਜੀ।
ਪਿੰਡ?
ਖੜਕ ਸਿੰਘ ਵਾਲੇ।
ਅੱਛਾ, ਕੀ ਨਾਮ ਹੈ ਮੁੰਡੇ ਦਾ?
ਮੁੰਡਾ ਨਵਦੀਪ ਸਿੰਘ।
ਅੱਛਾ, ਕਿੰਨਾ ਚਿਰ ਹੋ ਗਿਆ ਇਹਨੂੰ ਬਿਮਾਰ ਹੋਏ ਨੂੰ?
ਇਹਨੂੰ ਸਾਲ ਭਰ ਹੋ ਗਿਆ।
ਅੱਛਾ, ਕੀ ਦਿੱਕਤ ਹੈਗੀ?
ਦਿੱਕਤ ਕਿਤਨੀਆਂ ਹੋਈ ਜੀ।
ਹੂੰ।
ਤੇ ਡਰੈਸਾਂ ਹੁੰਦੀਆਂ ਜੀ, ਹਫ਼ਤੇ 'ਚ ਦੋ ਵੀ ਹੋ ਜਾਂਦੀਆਂ ਜੀ।
ਹੂੰ।
ਜ਼ਿਆਦਾ ਦਿੱਕਤ ਹੈ, ਤਿੰਨ ਵੀ ਇੱਕ ਕਰਾਉਣੀਆਂ ਪੈ ਜਾਂਦੀਆਂ ਜੀ।
ਕਿੱਥੋਂ ਆਉਂਦੀਆਂ ਨੇ?
ਇਹ ਬਠਿੰਡੇ ਤੋਂ ਹੁੰਦੀਆਂ ਜੀ, ਘਰਾਂ ਘਰਾਂ ਤੋਂ।
ਹੂੰ। ਅੱਛਾ, ਕਿੰਨਾ ਖਰਚਾ ਆ ਜਾਂਦਾ ਹੈਗਾ?
ਖਰਚਾ ਹੀ ਜਾਣੀ ਪੰਜ ਛੇ ਹਜ਼ਾਰ ਰੁਪਏ ਤੱਕ ਜੀ।
ਇਹ ਦੋ ਇੱਕ ਵਾਰੀ ਦਾ ਕਿ ਦੋ ਵਾਰੀ ਦਾ?
ਹਾਂਜੀ।
ਇੱਕ ਵਾਰ ਦਾ ਕਿ ਦੋ ਵਾਰ ਦਾ?
ਨਾ, ਦੋ ਵਾਰ ਦੇ, ਹਫ਼ਤੇ ਦੇ ਵਿੱਚ ਵਿੱਚ ਜੀ।
ਅੱਛਾ।
ਜੇ ਤਿੰਨ ਕਰਾਉਣੇ ਪੈਂਦੇ, ਵੱਧ ਵੀ ਆ ਜਾਂਦਾ ਜੀ।
ਕੀ ਫਿਰ ਤੁਹਾਡੇ ਕੋਲ ਹੁਣ ਕਮਾਈ ਦਾ ਕੀ ਸਾਧਨ ਹੈਗਾ?
ਕਮਾਈ ਦਾ ਸਾਧਨ ਤਾਂ ਕੋਈ ਨਹੀਂ ਹੈ ਜੀ, ਹੁਣ ਇਕੱਲਾ ਜਣਾ ਉਹ ਮੈਂ ਚੱਕ ਕੇ ਤੁਰਿਆ ਫਿਰਦਾ ਜੀ।
ਹੂੰ, ਅੱਛਾ।
ਹਾਂਜੀ।
ਕੀ ਹਾਂਜੀ, ਕੀ ਨਾਂ ਹੈ ਤੁਹਾਡਾ?
ਕੁਲਦੀਪ ਕੌਰ ਹੈ ਜੀ।
ਅੱਛਾ ਜੀ, ਇਹ ਬੇਟਾ ਤੁਹਾਡਾ?
ਹਾਂਜੀ।
ਅੱਛਾ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਚਿਰ ਹੋ ਗਿਆ ਬਿਮਾਰ ਹੋਏ ਨੂੰ?
ਸਾਲ ਭਰ ਹੋ ਗਿਆ ਜੀ।
ਹੂੰ, ਅੱਛਾ, ਫਿਰ ਹੁਣ ਇਲਾਜ ਕਰਵਾ ਨਹੀਂ ਸਕਦੇ ਹੁਣ?
ਨਹੀਂ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਆਹੀ ਕਰਦੇ ਆਂ ਜੀ, ਦਿਹਾੜੀ ਦੱਪਾ ਕਰ ਲੈਂਦੇ ਹਾਂ ਬਸ।
ਹੂੰ, ਅੱਛਾ, ਹੁਣ ਬੇਟੇ ਦਾ ਇਲਾਜ ਹੋ ਨਹੀਂ ਸਕਦਾ?
ਨਾ ਜੀ।
ਅੱਛਾ, ਕਿੰਨਾ ਕੁ ਪੈਸਾ ਖਰਚ ਕਰਤਾ ਹੁਣ ਤੱਕ ਜੀ?
ਲੱਗ ਗਏ ਚਾਰ ਪੰਜ ਲੱਖ ਲੱਗ ਗਿਆ ਜੀ।
ਅੱਛਾ ਜੀ। ਫਿਰ ਸਾਰਾ ਆਧਾਰ ਸੁਧਾਰ ਫੜ ਕੇ ਲਾਇਆ ਪੈਸਾ?
ਬਾਜੀ ਕੋਈ ਪਿੰਡ ਨੇ ਸਹਿਯੋਗ ਦਿੱਤਾ, ਕੋਈ ਭੈਣ ਭਾਈਆਂ ਨੇ ਜੀ, ਕੋਈ ਰਿਸ਼ਤੇਦਾਰਾਂ ਨੇ ਜੀ।
ਹੂੰ।
ਹੂੰ। ਉਹ ਜਿਹੜਾ ਕੋਈ ਆਪਦੇ ਕੋਲ ਸੀ ਮਾੜਾ ਮੋਟਾ ਵੇਚ ਵੂਚ ਕੇ ਉਹ ਕਰਿਆ ਜੀ।
ਹੂੰ। ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਇਹ ਤਾਂ ਐਂ ਕਹਿੰਦੇ ਵੀ ਇਹਦਾ ਇਲਾਜ ਹੋ ਜੀ, ਬਸ ਆਹੀ ਮੰਗ ਹੈ ਸਾਡੀ ਤਾਂ ਜੀ।
ਹੂੰ।
ਤੇ ਸਾਡੇ ਕੋਲ ਜੀ ਕਿਟਲੀ ਕੁਟਲੀ ਦੇਣ ਦਾ ਕੋਈ ਪ੍ਰਬੰਧ ਹੈ ਨਹੀਂ ਹੈ ਜੀ। ਫਿਰ ਦੋਵੇਂ ਜਣੇ ਜੀ, ਫਿਰ ਜੀ ਕਿਟਲੀ ਦੇ ਕੇ ਫਿਰ ਸਾਡਾ ਜਮੀ ਔਖਾ ਹੋ ਜੀ।
ਹੂੰ। ਅੱਛਾ।
ਹਾਂਜੀ।
ਹੁਣ ਬਸ ਵੀ ਨਾ ਮਹੀਨੇ ਦੀ ਮਹੀਨੇ ਇਲਾਜ ਵਾਸਤੇ ਤੁਹਾਨੂੰ ਪੈਸਾ ਚਾਹੀਦਾ ਪੰਜ ਸੱਤ ਹਜ਼ਾਰ ਰੁਪਏ, ਉਹ ਉਹ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ।
ਹਾਂਜੀ ਹਾਂਜੀ।
ਤੁਸੀਂ ਆਪਣੇ ਡੀਸੀ ਮਾਨਸਾ ਨੂੰ ਜਾਂ ਕਿਸੇ ਆਪਣੇ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਹੁਣ ਤੱਕ ਕੋਈ ਮਦਦ ਵਾਸਤੇ ਕੋਈ ਐਪਲੀਕੇਸ਼ਨ ਦਿੱਤੀ?
ਨਹੀਂ ਜੀ, ਕੋਈ ਨਹੀਂ।
ਹੂੰ। ਮੰਨ ਲਓ ਡੀਸੀ ਦਫ਼ਤਰ ਵੱਲੋਂ ਮਦਦ ਮਿਲਦੀ ਹੈ, ਰੈੱਡ ਕਰਾਸ ਵੱਲੋਂ, ਉਹਨਾਂ ਨੂੰ ਕੋਈ?
ਨਾ ਜੀ, ਨਹੀਂ, ਕੋਈ ਨਹੀਂ।
ਅੱਛਾ। ਸੋ ਦੋਸਤੋ, ਪਰਿਵਾਰ ਦੇ ਦੱਸਣ ਅਨੁਸਾਰ ਇਹਨਾਂ ਨੂੰ ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਸਰਕਾਰੀ ਮਦਦ ਨਹੀਂ ਮਿਲੀ, ਨਾ ਹੀ ਮ, ਹਲਕੇ ਦੇ ਵਿਧਾਇਕ, ਡੀਸੀ ਸਾਹਿਬ ਜਾਂ ਪੰਜਾਬ ਸਰਕਾਰ ਤੱਕ ਇਹਨਾਂ ਨੇ ਅਜੇ ਤੱਕ ਚਿੱਠੀ ਪੱਤਰ ਵਿਹਾਰ ਕੋਈ ਨਹੀਂ ਕੀਤਾ। ਇਸ ਲਈ ਇਹਨਾਂ ਨੂੰ ਅਜੇ ਤੱਕ ਕੋਈ ਵੀ ਮਦਦ ਨਹੀਂ ਮਿਲੀ। ਇਸ ਪਰਿਵਾਰ ਦਾ ਜੋ ਖਾਤਾ ਨੰਬਰ ਹੈ ਉਹ ਅਤੇ ਫੋਨ ਨੰਬਰ ਆਪਾਂ ਜਿਹੜੀ ਵੀਡੀਓ ਚਲਾਵਾਂਗੇ ਸਕਰੀਨ ਤੇ ਲਿਖਾਂਗੇ। ਤੁਸੀਂ ਪਰਿਵਾਰ ਨਾਲ ਸਿੱਧੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਦੇ ਘਰ ਆ ਕੇ ਵੀ ਮਦਦ ਕਰ ਸਕਦੇ ਹੋ, ਇਹਨਾਂ ਤੋਂ ਫੋਨ ਲੈ ਕੇ ਇਹਨਾਂ ਦੇ ਫੋਨ ਤੇ ਵੀ ਮਦਦ ਕਰ ਸਕਦੇ ਹੋ। ਫੋਨ ਨੰਬਰ, ਖਾਤਾ ਨੰਬਰ ਲਿਖਿਆ ਜਾਵੇਗਾ। ਸੋ ਇਸ ਮੁੰਡੇ ਨੂੰ ਹਰ ਮਹੀਨੇ ਦਸ ਕੁ ਹਜ਼ਾਰ ਰੁਪਏ ਦੀ ਜ਼ਰੂਰਤ ਪੈਂਦੀ ਹੈ। ਪਰਿਵਾਰ ਕੋਲ ਰੋਜੀ ਰੋਟੀ ਦਾ ਕੋਈ ਹੋਰ ਸਾਧਨ ਨਹੀਂ। ਜਿੰਨੇ ਕੁ ਮਜ਼ਦੂਰੀ ਕਰਦੇ ਆ ਦੋਨੇ ਪਤੀ ਪਤਨੀ, ਉਹਨੇ ਆਪਦੇ ਬੇਟੇ ਤੇ ਖਰਚ ਕਰ ਦਿੰਦੇ ਆ। ਸੋ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕੀਤੀ ਜਾਵੇ।